ਅੱਜ ਮੈਂ ਮਿਰਚਾਂ ਤੇ ਆਲੂ।
ਹੈਂ?
ਗੰਢੇ।
ਗਰੀਬੀ ਦਾਵੇ ਵਾਲਾ ਕੰਮ ਹੀ ਹੈ ਨਾ।
ਹੋਰ, ਆਹ ਖੇਤੋਂ ਮੰਗਾਈਆਂ ਸੀਗੀਆਂ ਇਹਨਾਂ ਤੋਂ।
ਅੱਛਾ।
ਮਿਰਚਾਂ ਉਹ ਬਣਾਈਆਂ ਨੇ।
ਹਾਂ, ਚੁੱਲ੍ਹੇ ਤੇ ਹੀ ਬਣਾਉਣੇ ਆ, ਹੈਂ?
ਹੋਰ, ਸਿਲੰਡਰ ਹੈ ਹੀ ਨਹੀਂ ਫਿਰ ਸਾਡੇ।
ਸਿਲੰਡਰ ਹੈ ਨਹੀਂ? ਅੱਛਾ, ਜਮਾਂ ਗਰੀਬੀ ਦਾਵੇ ਵਾਲੀ ਆ ਹਨਾ।
ਹੋਰ, ਜਮਾਂ ਗਰੀਬੀ ਆ।
ਹਾਂ, ਆਹੋ ਆ, ਬਾਹਲਾ ਔਖਾ ਹਨਾ, ਗਰਮੀ 'ਚ ਸੇਕਾ ਹੋ ਜਾਂਦਾ ਉਹ ਚੁੱਲ੍ਹੇ ਦਾ ਹਨਾ। ਜਵਾਕ ਹੈ ਨਹੀਂ ਕੋਈ, ਆਪ ਹੀ ਤੜਕਾ ਤੁੜਕਾ ਲਾਉਣੀ ਹੈ ਫਿਰ?
ਹੋਰ, ਹੈ ਹੀ ਨਹੀਂ ਕੋਈ, ਔਖਾ।
ਜੇ ਕੋਈ ਕੁੜੀ ਹੋਵੇ ਤਾਂ ਨਾ ਤੈਨੂੰ ਸਹਾਰਾ ਹੋ ਜੇ।
ਹੋਰ, ਸੁੱਖ ਹੋਵੇ।
ਨਾ ਕੋਈ ਮੁੰਡਾ, ਮੁੰਡੇ ਨੂੰਹ ਆ ਜਾਂਦੀ ਤੇਰੀ ਤਾਂ ਅੱਜ ਨੂੰ ਹਨਾ।
ਹੋਰ।
ਜਮਾਂ ਹੀ ਔਖਾ ਗਾ ਹਨਾ। ਨੂਣ ਮਿਰਚ ਕਿੰਨਾ ਕਿੰਨਾ ਕੁ ਪਾਉਣੀ ਹੁੰਦੀ ਆ? ਪਹਾੜੀ ਮਿਰਚਾਂ ਨੂੰ ਤੜਕਾ ਲਾਇਆ ਹੈ। ਅੱਛਾ, ਮਿਰਚਾਂ ਤੇਜ਼ ਖਾਨੀ ਆ?
ਹਾਂ।
ਅੱਛਾ, ਕਿ ਚੁੱਲ੍ਹੇ ਤੇ ਹੈ ਤਾਂ ਗਰਮੀ 'ਚ ਬਹੁਤ ਔਖਾ ਬਾਈ, ਹਨਾ?
ਕਰੀਏ ਫਿਰ, ਸਰਦਾ ਨਹੀਂ।
ਗਰੀਬਾਂ ਦਾ ਬਹੁਤ ਔਖਾ ਗਰੀਬ ਨੂੰ। ਇੱਕ ਤਾਂ ਤੈਨੂੰ ਸਹਾਰਾ ਵੀ ਹੈ ਨਹੀਂ ਕੋਈ। ਕੋਈ ਜਵਾਕ ਜੱਲਾ ਹੋਵੇ ਤਾਂ ਸਹਾਰਾ ਹੋਵੇ, ਹਨਾ? ਔਖਾ ਗਾ। ਫਿਰ ਲੱਕੜਾਂ ਲੁੱਕੜਾਂ ਖੇਤੋਂ ਲਿਆਉਣੀ ਹੁੰਦੀ ਆ ਜਾ ਕੇ?
ਹੋਰ, ਜਾਣਾ ਪੈਂਦਾ।
ਖੇਤੋਂ ਲਿਆਉਣੀ ਆ, ਹੈਂ? ਤੁਹਾਡੇ ਤਾਂ ਨਾਲੀ ਨੇੜੇ, ਉੱਥੋਂ ਵੱਢ ਲਿਆਉਂਦੀ ਆ ਹਨਾ ਡੰਡੇ ਜੇ। ਉਹ ਕਤੂਰਾ ਤੇਰਾ ਉੱਧਰ ਭੌਂਕੀ ਜਾਂਦਾ ਗਾ। ਕੀ ਕਹਿੰਦਾ ਉਹ, ਬਾਹਰ ਖੋਲ੍ਹੋ? ਚਲੋ, ਭਗਵਾਨ ਕਰੂ ਮਦਦ ਕਦੇ ਨਾ ਕਦੇ ਤਾਂ, ਹਨਾ? ਤੇਰਾ ਚੈਨਲ ਲਾਈਕ ਕਰਤਾ ਬਾਈਆਂ ਨੇ ਤੇ ਸਬਸਕ੍ਰਾਈਬ ਕਰਤਾ ਤਾਂ ਤੇਰੀ ਮਦਦ ਹੋ ਜੂਗੀ, ਹਨਾ, ਗਰੀਬਣੀ ਦੀ। ਹਨਾ ਬਾਈ? ਆਹ ਦੇਖੋ ਯਾਰ, ਗਰੀਬਾਂ ਦਾ ਬਹੁਤ ਔਖਾ ਹਾਲ ਆ। ਗਰੀਬਣੀ ਆ ਵਿਚਾਰੀ, ਇਕੱਲੀ ਹੈਗੀ ਹੈਗੀ, ਜਵਾਕ ਹੈ ਨਹੀਂ ਕੋਈ। ਵਿਚਾਰੀ ਨੂੰ ਬਹੁਤ ਔਖਾ ਯਾਰ, ਸਹਾਰਾ ਵੀ ਨਹੀਂ। ਇੱਕ ਊਂ ਬਿਮਾਰ ਠਮਾਰ ਜਿਹੀ ਰਹਿੰਦੀ ਆ ਵਿਚਾਰੀ, ਘਰ ਵਾਲਾ ਵੀ ਇਹਦੇ ਬਿਮਾਰ ਠਮਾਰ ਹੀ ਰਹਿੰਦਾ। ਵਿਚਾਰੀ ਦਾ ਬਹੁਤ ਔਖਾ ਯਾਰ, ਆਹ ਦੇ ਚੁੱਲ੍ਹੇ ਤੇ ਬਣਾਉਂਦੀ ਆ, ਤੜਕਾ ਲਾਉਂਦੀ ਆ। ਵੀਰ ਬਣ ਕੇ ਇਹਦਾ ਚੈਨਲ ਨੂੰ ਸਬਸਕ੍ਰਾਈਬ ਤੇ ਲਾਈਕ ਕਰਿਆ ਕਰੋ ਬਾਈ ਯਾਰ। ਬੱਚਾ ਕੋਈ ਹੈ ਨਹੀਂ ਆ। ਤੇਰਾ ਭਰਾ ਆ ਰਿਹਾ? ਠੀਕ ਹੈ। ਚਲੋ, ਕਰਨਗੇ ਬਾਈ ਮਦਦ, ਕਹਿਣੇ ਆ ਇਹਨਾਂ ਨੂੰ ਬਾਈਆਂ ਨੂੰ ਵੀ ਲਾਈਕ ਵਿਚਾਰੀ ਦਾ ਚੈਨਲ ਤੇ ਸਬਸਕ੍ਰਾਈਬ ਕਰਿਆ ਕਰੋ ਮੇਰੇ ਵੀਰੋ।
ਹੱਥ ਬੰਨ੍ਹ ਕੇ ਬੇਨਤੀ।
ਹੱਥ ਬੰਨ੍ਹ ਕੇ ਕਹਿੰਦੀ ਆ, ਬੇਨਤੀ ਆ ਵਿਚਾਰੀ। ਕਰਨਗੇ ਬਾਈ ਮਦਦ ਐਂ ਤਾਂ ਤੇਰੀ।
ਹੋਰ।
ਹੈਂ? ਚਲੋ ਕੋਈ ਨਹੀਂ, ਭਗਵਾਨ ਕਦੇ ਨਾ ਕਦੇ ਤਾਂ ਰੂੜੀ ਦੀ ਵੀ ਸੁਣ ਲੈਂਦਾ।
ਹੋਰ।
12 ਸਾਲਾਂ ਤੋਂ ਤਾਂ ਕਹਿੰਦੇ ਰੂੜੀ ਦੀ ਵੀ ਸੁਣ ਲਈ ਸੀ।
ਹੱਥ ਬੰਨ੍ਹ ਕੇ।
ਤੇਰੀ ਵੀ ਸੁਣ ਲਊ।
ਕਰ ਦਿਆ।
ਹਾਂ।